To another vlog. ਅੱਜ ਆਪਾਂ ਲੈ ਕੇ ਚੱਲੇ ਥਾਰ ਆਪਣੀ, ਫਿਰ ਕਰਾਲੀ ਜਾਉਂਗੇ ਤੇ ਕਵਰ ਤਾਰ ਰਹੇ ਆ ਹੁਣ। ਬਹੁਤ ਚਿਰ ਹੋ ਗਿਆ ਚਲਾਈ ਨੂੰ। ਚੱਲ ਤਾਰ ਬਾਈ, ਵਾਹ, ਤਾਰ ਦੇ, ਤਾਰ ਦੇ, ਉਧਰ ਤੇ ਤਾਰ ਦੇ, ਦੂਏ ਪਾਸੇ ਤੇ। ਦੇਖੋ ਲਿਬੜੀ ਪਈ, ਹੁਣ ਇਹਨੂੰ ਧੋਣੇ ਪਹਿਲਾਂ। ਆਹ ਦੇਖੋ ਲਿਬੜ ਗਈ ਸਾਹਿਬ ਜੀ ਉਦਾਂ ਦਾ। ਦੇਖ ਕਿਆ ਹਾਲ ਹੋਇਆ ਪਿਆ।
ਬਹੁਤ ਲਿਬੜੀ ਵੀ ਆ ਗਈ ਦੇਖੋ।
ਚੱਲ ਹੁਣ ਧੋਨੇ ਫਿਰ ਇਹਨੂੰ।
ਹੁਣ ਧੋਨੇ ਆਪਾਂ।
ਆ ਚੱਕੀ ਕਵਰ।
ਰੁਕੋ, ਅਨਲੌਕ ਕਰੋ ਗੱਡੀ।
ਅਨਲੌਕ ਕਰਦਾ, ਰੁਕ ਜਾ। ਆ ਕਵਰ ਸਾਈਡ ਕਰ ਦੇ।
ਕਰਤੀ ਅਨਲੌਕ।
ਫੜਿਆ ਕਰਨ ਲੱਗਿਆ।
ਚਾਬੀ ਦੇ।
ਰੁਕ ਜਾ, ਲੈ ਬੈਠ, ਉਧਰ ਹੋ ਗਈ।
ਇੱਧਰ ਨੂੰ।
ਚੱਕ।
ਚਲੋ ਮੈਨੂੰ।
ਚੱਲ ਬਹਿ ਜਾ।
ਹੈਂ?
ਵਿੱਚ ਤੇਰਾ ਸਾਫ ਆ, ਵਿੱਚ ਤੇਰਾ ਸਾਫ ਪਈ ਆ, ਬਾਹਰ ਤੇ ਉਹ ਲਿਬੜੀ ਵੀ। ਚੱਲ ਚਲਾਉਂਗਾ?
ਚਾਬੀ ਫੜਾ। ਹਾਂ।
ਲੈ ਫੜ ਚਾਬੀ। ਆ ਚਲਾ ਲੈਂਦਾ ਮੁੰਡਾ, ਉਹ ਸਿੱਖੀ ਵੀ ਆਟੋਮੈਟਿਕ ਆ ਨਾ, ਤਾਂ ਕਰਕੇ ਚਲਾ ਲੈਂਦਾ।
ਲਾਵਾਂ?
ਸਟਾਰਟ ਕਰ ਦੇ। ਉਹ ਮਜ਼ਾਕ ਕਰਦਾ, ਸੱਚੀ ਉਹਨਾਂ ਕਰਦੀ ਕਿਤੇ ਉਹਦੇ ਕੰਧ ਕਰ ਮਾਰੇ।
ਕਰ ਦੇਣਾ।
ਸੱਚੀ ਉਹ ਗਲਤੀ ਨਹੀਂ ਕਹਿੰਦੇ, ਮੈਂ ਤਾਂ ਮਜ਼ਾਕ ਕਰਦਾ ਤਾ।
ਕਰਨੀ ਨਹੀਂ ਸਟਾਰਟ।
ਨਹੀਂ, ਹਲੇ ਨਹੀਂ ਕਰਨੀ। ਚੱਲੀਏ, ਹੋ ਜਾ ਸਾਈਡ ਫਿਰ, ਲੈ ਕਰੀਏ ਸਟਾਰਟ।
ਦੋ ਮਿੰਟ ਚ।
ਹੋ ਜਾ ਸਾਈਡ,
ਅਨਮੋਲ, ਮੈਂ ਬੈਠਣਾ। ਹਾਂ,
ਹੋ ਜਾ ਸਾਈਡ, ਹੋ ਜਾ।
ਆ ਗਿਆ।
ਉਹਨੂੰ ਪਿੱਛੇ ਕਰ ਦੇ, ਪਿੱਛੇ ਹੋ ਜਾ ਬਾਈ, ਹੋ ਜਾ ਸਾਈਡ, ਫਿਰ ਚਲਾਈਏ।
ਓਏ ਪਿੱਛੇ ਜਾ, ਪਿੱਛੇ ਜਾ। ਸਟਾਰਟ ਕਰ ਦਵਾਂ।
ਚਲੋ ਧੋਨੇ ਆ ਫਿਰ ਥਾਰ ਨੂੰ ਹੁਣ, ਲਿਆਈਏ ਚਾਬੀ ਚੱਕ ਕੇ ਫਿਰ। ਲਓ ਜੀ, ਲਿਆਂਦੀ ਚਾਬੀ, ਕਰੀਏ ਅਨਲੋਕ। ਬਾਕੀ ਲਿਬੜ ਗਈ ਤੀ ਇਹ, ਕਰਾਲੀ ਲੈ ਕੇ ਗਏ ਤੇ ਅੱਜ ਆਪਾਂ, ਤਾਂ ਕਰਕੇ ਪਾਣੀ ਖੜਾ ਤਾਂ ਬਹੁਤ ਜ਼ਿਆਦੇ। ਚਲੋ ਫਿਰ ਚੱਲਦੇ ਧੋ ਕੇ ਚੰਡੀਗੜ੍ਹ ਨੂੰ। ਚੱਲ ਬਾਈ, ਆਹ ਚੱਕੋ, ਫੁੱਲ ਸਪੀਡ ਚੱਕਤੀ ਤੇ ਕਰਤੀ ਸਟਾਰਟ ਹੁਣ। ਆਟੋਮੈਟਿਕ ਆ ਨਾ, ਤਾਂ ਕਰਕੇ। ਚਲੋ ਥੋੜ੍ਹੀ ਜਿਹੀ ਪਹਿਲਾਂ ਅੱਗੇ ਨੂੰ ਚਲਾਉਂਦੇ, ਹੁਣ ਪਾਈਏ ਰਿਵਰਸ। ਚਲੋ ਬਾਈ, ਘਰੇ ਧੋ ਲੈਣੀ ਆਪਾਂ, ਆਪਾਂ ਕੋਲ ਹੈਗਾ ਉਹ ਪੰਪ ਵਾਲਾ ਜੁਗਾੜ ਜਿਹਾ, ਜਿਹਦੇ ਕੋਲ ਧੋਨੇ ਹੁੰਦੇ। ਲਓ ਜੀ, ਕਰਤੀ ਪਾਰਕ ਹੁਣ ਤੇ ਦੇਖੋ ਫਿਰ ਹੁਣ ਧੋ ਰਹੇ ਆ। ਬਣਾਤੀ ਐ ਨਵੀਂ ਹੁਣ।
ਬਾਕੀ ਕਰੋ ਚੈੱਕ। ਲਓ ਜੀ, ਦੇਖੋ ਵੀ ਕਿੱਦਾਂ ਲੱਗ ਰਹੀ ਹੁਣ। ਬਣਾਤੀ ਨਵੀਂ, ਲਾਈਟਾਂ ਬਾਲ ਕੇ ਵੀ ਦਿਖਾ ਦਿੰਦੇ ਆ। ਲਓ ਜੀ, ਤੇ ਹੁਣ ਕਰ ਦਈਏ ਅੰਦਰ। ਚਲੋ ਬਾਈ, ਕਰਤੀ ਪਾਰਕ ਹੁਣ। ਹੁਣ ਆਲਟੋ ਧੋਂਦੇ ਫਿਰ, ਉਹ ਵੀ ਲਿਬੜੀ ਵੀ ਆ। ਲਓ ਜੀ, ਆਲਟੋ ਵੀ ਧੋ ਹੋ ਗਈ ਤੇ ਹੁਣ ਕਰ ਦਈਏ ਇਹਨੂੰ ਵੀ ਪਾਰਕ। ਇਹ ਵੀ ਬਣ ਗਈ ਐ ਨਵੀਂ ਹੁਣ। ਤੇ ਲਓ ਜੀ, ਦੇਖੋ ਵੀ ਕਿੱਦਾਂ ਲੱਗ ਰਹੀ ਆ ਹੁਣ। ਚਲੋ ਮਿਲਦੇ ਆ ਨਵੇਂ ਬਲੌਗ 'ਚ, ਧੰਨਵਾਦ।